ਸਤਿ ਸ਼੍ਰੀ ਅਕਾਲ ਸਰ, ਜਿਵੇਂ ਕਿ ਅੱਜ ਬਹੁਤ ਮੁਬਾਰਕਾਂ ਆਪ ਨੂੰ ਫਸਟ ਤੇ ਕਿ ਅੱਜ ਆਪਦਾ ਚਾਰ ਹਜ਼ਾਰ ਚੁਬਾਰਾ ਗੀਤ ਰਿਲੀਜ਼ ਹੋਇਆ, ਬਹੁਤ ਵਧੀਆ ਪੁਰਾਣਾ ਜੋ ਲੁੱਕ ਵੇਖਣ ਨੂੰ ਮਿਲੇ, ਕੀ ਕਹਿਣਾ ਚਾਹੁੰਦੇ?
ਹਾਂਜੀ, thank you very much. ਇੱਕ ਮੁਲਾਕਾਤ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ, ਸਾਰਿਆਂ ਨਾਲ ਮੁਲਾਕਾਤ, ਰਾਖੀ ਨਾਲ ਮੁਲਾਕਾਤ। ਸੋ ਗਾਣਾ ਯਾਰ ਦਾ ਚੁਬਾਰਾ, ਆਹਾ ਹਾ। ਸੋ ਸਹੀ ਗੱਲ ਹੈ, ਅਸੀਂ ਅੱਜ ਕੱਲ੍ਹ ਚੁਬਾਰੇ ਅਲੋਪ ਹੋ ਚੁੱਕੇ ਸੀ, ਪਿੰਡਾਂ 'ਚ ਚੁਬਾਰੇ ਨਹੀਂ ਲੱਭਦੇ, ਨਾ ਖੂਹ ਲੱਭਦੇ ਨੇ। ਸੋ ਇਹ ਗਾਣਾ ਲਿਖਣ ਵਾਲੇ ਨੇ ਵੀ ਕਮਾਲਾਂ ਕੀਤੀਆਂ, ਹਿੰਮਤ ਸਿੰਘ ਸੱਲਾਂ ਵਾਲੇ ਕਮਾਲ ਲਿਖਦੇ ਨੇ, ਔਰ ਉਹਨੂੰ ਮੈਂ ਕੰਪੋਜ਼ ਕੀਤਾ, ਫਿਰ ਗਾਇਆ ਵੀ ਹੈ। ਸੋ thank you, ਤੁਸੀਂ ਮੇਰੀ ਗਾਇਕੀ ਨੂੰ ਬਹੁਤ ਪਸੰਦ ਕਰਦੇ ਹੋ। ਸੋ ਜਨਾਬ ਬੌਬੀ ਬਾਜਵਾ ਸਾਹਿਬ ਨੇ ਇਹਦਾ ਵੀਡੀਓ ਇਦਾਂ ਬਣਾਇਆ, ਕੋਈ ਫਿਲਮ ਲੱਗ ਰਹੀ ਹੈ ਵੀ ਸਾਢੇ ਪੰਜ ਮਿੰਟ ਦੇ ਵਿੱਚ ਤੁਸੀਂ ਟਵੰਟੀ ਟਵੰਟੀ ਮੈਚ ਹੀ ਦੇਖ ਰਹੇ ਹੋ ਇੱਕ ਤਰ੍ਹਾਂ।
ਜੀ ਹਾਂਜੀ ਹਾਂਜੀ
ਸੋ ਮਿਊਜ਼ਿਕ ਬਹੁਤ ਸ਼ਾਲਾ, ਬਹੁਤ ਮਿਊਜ਼ਿਕ ਅੱਛਾ ਹੈ, ਵੀਡੀਓ ਅੱਛਾ ਹੈ। ਸੋ ਇਸ ਨੂੰ ਖੂਬ ਲਾਈਕ ਕਰੋ, ਸਪੋਰਟਸ ਕਰੋ, ਸਬਸਕ੍ਰਾਈਬ ਕਰੋ, ਕਿਉਂਕਿ ਰਾਖੀ ਉਹਨਾਂ ਦਾ ਵੀ ਕਮਾਲ ਹੈ ਕੰਮ, ਮੇਰੇ ਮਨਪਸੰਦ ਦਾ ਇਹਨਾਂ ਨੇ ਕੰਮ ਕੀਤਾ। ਮੈਂ ਇਹਨਾਂ ਨੂੰ ਮੁਬਾਰਕਾਂ ਦਿੰਦਾ, ਅੱਗੇ ਨੂੰ ਵੀ ਇਸੇ ਤਰ੍ਹਾਂ ਕਰਨਗੇ। ਸੋ ਯਾਦ ਰੱਖੋ, ਯਾਰ ਦਾ ਚੁਬਾਰਾ।
ਸਰ, ਇੱਕ ਛੋਟੀ ਚੱਲਦੇ ਹੋਏ ਗੱਲ ਕਿ ਜਿਵੇਂ ਆਪਨੇ ਬੜਾ ਵਧੀਆ ਕਿਹਾ ਵੀ ਆਉਂਦੇ ਸਮੇਂ ਖੂਹ ਵੀ ਜਾਂ ਹੋਰ ਚੀਜ਼ਾਂ ਵੀ ਲਿਆਵਾਂਗੇ, ਜਿਵੇਂ ਟਿੰਡਾਂ ਹੁੰਦੀਆਂ ਪਿੰਡਾਂ 'ਚ, ਤੇ ਹੋਰ ਖਾਸ ਦਰਸ਼ਕਾਂ ਵਾਸਤੇ ਗੱਲ।
ਟਿੰਡਾਂ ਵੀ ਜਿਹੜੀਆਂ ਉਹ ਖੂਹ ਨਾਲ ਤਾਲੁਕ ਰੱਖਦਾ, ਗਾਂਧੀ ਹੁੰਦੀ ਹੈ।
ਹਾਂਜੀ ਹਾਂਜੀ ਜੀ
ਸੋ ਬਲਦਾਂ ਦੀਆਂ ਪੰਜਾਲੀਆਂ ਉਹ ਵੀ ਘੱਟ ਨਜ਼ਰ ਆ ਰਹੀਆਂ ਨੇ, ਤੇ ਜਿਹੜੀ ਗੱਡੇ ਨਹੀਂ ਨਜ਼ਰ ਆ ਰਹੇ ਪੁਰਾਣੇ ਵੱਡੇ ਪਹੀਆਂ ਵਾਲੇ।
ਜੀ ਹਾਂਜੀ ਹਾਂਜੀ
ਸੋ ਅਸੀਂ ਇੱਕ ਗਾਣਾ ਇਦਾਂ ਦਾ ਬਣਾ ਰਹੇ ਹਾਂ, ਉਹ 'ਚ ਸਾਰਾ ਕੁਝ ਦਿਖਾਵਾਂਗੇ।
ਠੀਕ
ਸੋ ਰਾਖੀ ਹੋਰੀ ਵੀ ਮੇਰੇ ਨਾਲ ਉਹਦੇ 'ਚ ਐਕਟ ਕਰਨਗੇ।
ਜੀ
ਸੋ ਬਹੁਤ ਦੇਸੀ ਗਾਣਾ ਹੋਊਗਾ, ਸਾਡੀਆਂ ਡਰੈਸਾਂ ਵੀ ਦੇਸੀ, ਖੁਰਲੀਆਂ ਤੇ ਪੱਠੇ ਵੀ ਪਾਵਾਂਗੇ, ਡੰਗਰਾਂ ਨੂੰ ਵੀ ਕਿਸ ਤਰ੍ਹਾਂ ਸੇਵਾ ਕਰਦੇ ਆ ਨਲਾਵਾਂਗੇ ਵੀ।
ਠੀਕ
ਸੋ ਇੱਕੋ ਹੀ ਇੱਕ ਉਹ ਗਾਣਾ ਜਲਦੀ ਬਣ ਰਿਹਾ, ਸੋ ਰਿਕਾਰਡ ਹੋਣਾ ਰਹਿ ਗਿਆ ਬਸ।
ਠੀਕ ਜੀ।
Thank you ਜੀ।
ਔਰ ਬਹੁਤ ਵਧੀਆ ਗੱਲ ਹੈ ਕਿ ਨਾਲ ਹੀ ਅਸੀਂ ਰਾਖੀ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਕਿ ਉਹ ਬਹੁਤ ਵਧੀਆ, ਜਿਸ ਤਰ੍ਹਾਂ ਕਿ ਉਹਨਾਂ ਦਾ ਪੁਰਾਣਾ ਐਕਟ ਨਾਲ। ਜੀ ਮੈਮ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਆਪ ਸਭ ਦਾ ਜੀ। ਗਾਣਾ ਯਾਰ ਦਾ ਚੁਬਾਰਾ ਰਿਲੀਜ਼ ਹੋ ਚੁੱਕਿਆ, ਤੁਸੀਂ ਦੇਖ ਹੀ ਲਿਆ। ਬਹੁਤ ਖੂਬਸੂਰਤ ਪਰਿਵਾਰਿਕ ਗੀਤ ਹੈ ਔਰ ਪਸੰਦ ਆਊਗਾ, ਇਹਦੇ 'ਚ ਸਾਨੂੰ ਤਾਂ ਪੂਰਾ ਯਕੀਨ ਹੈ। ਔਰ ਬਾਕੀ ਸਰੋਤੇ ਦਰਸ਼ਕ ਸਿਆਣੇ ਨੇ, ਵੇਖ ਕੇ ਜ਼ਰੂਰ ਕਮੈਂਟ ਲਾਈਕ ਕਰਨਗੇ ਤਾਂ ਸਾਨੂੰ ਖੁਸ਼ੀ ਹੋਏਗੀ। ਸੋ ਪਰਿਵਾਰਿਕ ਗੀਤ ਹੈ, ਇੱਕ ਸੈਡ Song ਹੈ। ਕੁਦਰਤੀ ਗੱਲ ਰਹੀ, ਸ਼ੁਰੂ ਤੋਂ ਮੈਨੂੰ ਸੈਡ ਬਹੁਤ ਪਸੰਦ ਰਹੇ ਨੇ ਗਾਣੇ ਔਰ ਮੈਂ ਵੀ ਸੋਚ ਰਹੀ ਹਾਂ ਕਿ ਅੱਗੇ ਇੱਕ ਇੱਕ ਸੈਡ ਕਰਾਂਗੀ। ਔਰ ਫਿਲਹਾਲ ਸ਼ਿੰਦਾ ਜੀ ਨੇ ਬਹੁਤ ਹੀ ਖੂਬਸੂਰਤ ਖੁੱਭ ਕੇ ਉਹਨੂੰ ਗਾਇਆ ਹੈ, ਜਿਸ ਤਰ੍ਹਾਂ ਕਿ ਮੈਂ ਹਮੇਸ਼ਾ ਗਾਇਕੀ ਦੀ ਫੈਨ ਹੈ ਇਹਨਾਂ ਦੀ ਔਰ ਉਦਾਸ ਗੀਤ ਅੱਛੇ ਲੱਗਦੇ ਆ ਮੈਨੂੰ, ਰੂਹ ਨੂੰ ਸਕੂਨ ਦਿੰਦੇ ਆ। ਸੋ ਮੈਨੂੰ ਵੀ ਇੱਕ ਇੱਦਾਂ ਲੱਗਿਆ ਸੀ ਕਿ ਮਤਲਬ ਮਨਪਸੰਦ ਦੀ ਕੋਈ ਚੀਜ਼ ਮਿਲੀ ਆ ਮੈਨੂੰ ਐਕਟ ਕਰਨ ਲਈ। ਸੋ ਜਿਹੜਾ ਪਾਰਟ ਮੈਨੂੰ ਸ਼ਿੰਦਾ ਜੀ ਨੇ ਦੱਸਿਆ ਸੀਗਾ, ਉਹ ਬਹੁਤ ਹੀ ਖੂਬਸੂਰਤ ਫਿਲਮਾਇਆ।
ਅ, ਬੋਬੀ ਹੁਣਾਂ ਨੇ ਔਰ ਪੂਰੀ ਟੀਮ ਦਾ ਵਰਕ ਸੀਗਾ। ਸੋ ਬਾਕੀ ਅ, ਸਰੋਤਿਆਂ ਦੇ ਹੱਥ ਹੈ ਹੁਣ ਗਾਣਾ ਜੀ।
ਇੱਕ ਭੈਣ ਜੀ, ਤੁਸੀਂ ਨਾਲ ਇੱਕ ਪਹਿਲਾਂ ਜਦੋਂ ਕਰਤਾਰਪੁਰ ਲਾਂਘਾ ਖੁੱਲ੍ਹਿਆ, ਉਦੋਂ ਵੀ ਅਸੀਂ ਤੁਹਾਡਾ ਇੰਟਰਵਿਊ ਕੀਤਾ ਸੀਗਾ।
ਜੀ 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 ਹਾਂ
ਹਰਸ਼ਿੰਦਾ ਜੀ ਵੀ ਨਾਲ ਆ। ਇੱਕ ਸ਼ਿੰਦਾ ਜੀ, ਇੱਕ ਨੋ ਹੈਗਾ ਕਿ ਜਿਵੇਂ ਉੱਚਾ ਦਰ ਬਾਬੇ ਨਾਨਕ ਦਾ, ਲੋਕਾਂ ਦੇ ਦਿਮਾਗ 'ਚ ਆ ਕਿ ਤੇ ਦੁਬਾਰਾ ਆਵੇ ਪਾਰਟ ਟੂ, ਤੁਹਾਡੇ ਵੱਲੋਂ ਕੋਈ ਖਾਸ ਗੱਲਬਾਤ?
ਉੱਚਾ ਦਰ ਬਾਬੇ ਨਾਨਕ ਦਾ, ਹਾਂਜੀ, ਉਹ ਤਾਂ ਉਸ ਗਾਣੇ ਨੇ ਕੁੱਲ ਦੁਨੀਆ ਨੂੰ ਤਾਰਤਾ, ਕਿਉਂਕਿ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਦਾ ਥੋੜਾ ਜਿਹਾ ਵੀ ਜ਼ਿਕਰ ਹੁੰਦਾ, ਉੱਥੇ ਦੁਨੀਆ ਤਰ ਜਾਂਦੀ ਹੈ। ਸੁਰਿੰਦਰ ਛਿੰਦੇ ਨੂੰ ਤਾਰਤਾ, ਔਰ ਇਹ ਮੁੜ ਕੇ ਰੀ ਰਿਕਾਰਡ ਮੈਂ ਕਰ ਰਿਹਾ, ਉੱਚਾ ਦਰ ਬਾਬੇ ਨਾਨਕ ਦਾ। ਪਹਿਲਾਂ ਦਲੇਰ ਮਹਿੰਦੀ ਸਾਹਿਬ ਤੇ ਮੇਰਾ ਆਇਆ ਸੀਗਾ ਲੰਗਰ ਬਾਬੇ ਨਾਨਕ ਦਾ, ਉਹ ਵੀ ਬਹੁਤ ਹਿੱਟ ਗਿਆ। ਸੋ ਫੇਰ ਤੋਂ ਕਰ ਰਹੇ ਹਾਂ ਉੱਚਾ ਦਰ ਬਾਬੇ ਨਾਨਕ ਦਾ, ਬੋਬੀ ਜੀ ਨੂੰ ਨਾਲ ਲੈ ਕੇ ਪੱਗਾਂ ਪੁੱਗਾਂ ਉਸੇ ਤਰ੍ਹਾਂ ਦਸਤਾਰਾਂ ਸਜਾ ਕੇ ਸਾਰਾ ਕੁਝ ਕਰਾਂਗੇ। ਹਾਂਜੀ।
ਔਰ ਰਾਖੀ ਜੀ, ਇੱਕ ਆਪ ਨੂੰ ਬਹੁਤ ਬਹੁਤ ਮੁਬਾਰਕਾਂ, ਜਿਵੇਂ ਆਪ ਦੀ ਕੈਰੀ ਔਨ ਜੱਟਾ ਵੀ ਆ ਰਹੀ ਹੈ ਤੁਸੀਂ, ਔਰ ਬਹੁਤ ਮੁਬਾਰਕਾਂ।
ਜੀ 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 Thank you so much ਜੀ। ਸਾਰੇ ਕੈਰੀ ਔਨ ਵੀ ਜ਼ਰੂਰ ਦੇਖ ਕੇ ਆਇਓ, ਦੱਸਿਓ ਉਹ 'ਚ ਉਹਨਾਂ ਨੂੰ ਮੇਰਾ ਪਾਰਟ ਕਿੱਦਾਂ ਦਾ ਲੱਗਿਆ। ਬਾਕੀ ਫਿਲਹਾਲ ਯਾਰ ਦਾ ਚੁਬਾਰਾ ਨੂੰ ਦੇਖੋ, ਸ਼ੇਅਰ ਕਰੋ ਤੇ ਇੰਜੋਏ ਕਰੋ।
Thank.